ਤੇ ਮਹਾਰਾਜ ਕਹਿੰਦੇ ਚਾਅ ਤੋਂ ਬਿਨਾਂ ਪਰਮਾਤਮਾ ਨੂੰ ਨਹੀਂ ਮਿਲ ਸਕਦਾ। ਅੱਜ ਘਰਾਂ ਵਿੱਚ ਚਾਹ ਤੇ ਆਪਾਂ ਪਿਆਉਂਦੇ ਆ, ਆਏ ਗਏ ਨੂੰ ਪਿਆਉਂਦੇ ਆ ਨਾ, ਪਰ ਉਸ ਚਾਹ ਵਿੱਚ ਚਾਅ ਹੀ ਨਹੀਂ ਹੁੰਦਾ ਹੈਗਾ। ਜਿੰਨਾ ਚਿਰ ਚਾਹ ਵਿੱਚ ਚਾਅ ਨਾ ਨਾ ਹੋਵੇ, ਓਨਾ ਚਿਰ ਪਿਆਈ ਵੀ ਕਿਸੇ ਕੰਮ ਨਹੀਂ ਹੁੰਦੀ। ਚਿਹਰਿਆਂ ਤੇ ਚਾਅ ਹੋਵੇ ਵੀ ਸਾਡੇ ਘਰ ਚ ਆਇਆ ਕੋਈ। ਜੇ ਪੜ੍ਹਦੇ ਹੋ ਨਾ, ਕ੍ਰਿਸ਼ਨ ਭਗਵਾਨ ਗਿਆ, ਜਦੋਂ ਗਿਆ ਨਾ ਆਪਣੇ ਇੱਕ ਸ਼ਿਸ਼ ਹੈ ਚੇਲਾ ਜੀ ਦੇ ਘਰ ਗਿਆ, ਬਿਦਰ ਦੇ ਘਰ, ਉਹਨੂੰ ਚਾਅ ਚੜ੍ਹ ਗਿਆ ਵੀ ਮੇਰੇ ਘਰ ਭਗਵਾਨ ਆਇਆ। ਇੰਨਾ ਚਾਅ ਚੜ੍ਹਿਆ, ਇੰਨਾ ਚਾਅ ਚੜ੍ਹਿਆ, ਚਾਅ ਦੇ ਵਿੱਚ ਨਾ ਜਿਹੜਾ ਸਾਗ ਬਣਾਇਆ ਉਹ ਚ ਲੂਣ ਪਾਉਣਾ ਹੀ ਭੁੱਲ ਗਿਆ। ਅਸਲ ਆਹ ਚਾਅ ਹੁੰਦਾ। ਇਹੋ ਹੀ ਚਾਅ ਤਾਂ ਜਿਹੜਾ ਹੈ ਨਾ ਰੱਬ ਤੱਕ ਮਿਲਾਉਂਦਾ ਹੈ ਨਾ। ਚਾਅ ਨਾ ਹੋਵੇ ਬੰਦਾ ਥੱਕ ਜਾਂਦਾ ਹੈ, ਅੱਕਦਾ ਹੀ ਉਦੋਂ ਜਦੋਂ ਕੰਮ ਵਿੱਚ ਚਾਅ ਨਾ ਹੋਵੇ। ਜਦੋਂ ਰੱਬ ਨੂੰ ਮਿਲਣ ਲੱਗਿਆ ਵੀ ਚਾਅ ਹੋਵੇ ਨਾ, ਤੇ ਫਿਰ ਤੇ ਤਤੀਆਂ ਤਵੀਆਂ ਤੇ ਵੀ ਬਹਿ ਗਏ। ਆਰਿਆਂ ਹੇਠ ਚਾਅ ਹੀ ਸੀ ਨਾ, ਲੱਗਾ ਹੀ ਨਹੀਂ ਵੀ ਇਹ ਸਿਰ ਤੇ ਆਰਾ ਚੱਲਣ ਡਿਆ। ਚਾਅ ਸੀ ਰੱਬ ਮਿਲਨੇ ਕਾ ਚਾਉ, ਚਾਅ ਸੀ ਨਾ ਰੱਬ ਨੂੰ ਮਿਲਣ ਦਾ। ਆਰਾ ਚੱਲੀ ਗਿਆ, ਚਾਅ ਦਿਨੋਂ ਦਿਨ ਵੱਧਦਾ ਗਿਆ, ਇੰਨਾ ਕੁ ਗੂੜਾ ਹੋਇਆ ਰੰਗ ਅੰਦਰ ਦਾ ਵੀ ਆਨੰਦ ਹੀ ਬਣ ਗਿਆ ਅੰਦਰ। ਆਰਾ ਲੱਗਾ ਹੀ ਨਹੀਂ ਵੀ ਸਰੀਰ ਨੂੰ ਦੋ ਫਾੜ ਕਰ ਗਿਆ। ਰੋਮ ਰੋਮ ਵਿੱਚੋਂ ਚਾਅ ਦੀਆਂ ਆਵਾਜ਼ਾਂ ਹੀ ਆ ਰਹੀਆਂ ਸੀ ਨਾ, ਉਹ ਆਨੰਦ ਦੀਆਂ ਹੀ ਆਵਾਜ਼ਾਂ ਆ ਰਹੀਆਂ ਨਾ। ਰੋਮ ਰੋਮ ਵਿੱਚੋਂ ਬਾਣੀ ਗਾ ਕੇ ਦੁੱਖ ਲੱਗਾ ਹੀ ਨਹੀਂ। ਇੰਨਾ ਚਾਅ ਸੀ ਰੱਬ ਨੂੰ ਮਿਲਣ ਦਾ, ਉਬਲਦੀ ਦੇਗ ਵਿੱਚ ਇੱਕ ਪਲ ਵਿੱਚ ਚੌਂਕੜਾ ਮਾਰ ਦਿੱਤਾ। ਕਹਿੰਦੇ ਰੱਬ ਨੂੰ ਮਿਲਣਾ, ਜੇ ਆ ਸਰੀਰ ਨੂੰ ਤਿਆਗ ਕੇ ਵੀ ਰੱਬ ਨੂੰ ਮਿਲ ਗਏ ਨਾ, ਤੇ ਸੌਦਾ ਸਸਤਾ ਹੀ ਹੈ। ਅੱਜ ਸਾਡੇ ਤੇ ਕਿਉਂ ਨਹੀਂ ਕਿਰਪਾ ਹੋ ਰਹੀ? ਕਿਉਂਕਿ ਸਾਡੇ ਵਿੱਚ ਚਾਅ ਨਹੀਂ ਹੈਗਾ ਗੁਰੂ ਨੂੰ ਮਿਲਣ ਦਾ। ਤੁਸੀਂ ਚਾਅ ਨਾਲ ਆ ਕੇ ਵੇਖਿਓ, ਜਿੱਦਣ ਕਿਤੇ ਮਨ ਖਿੜਿਆ ਹੋਵੇ ਨਾ ਦਰਸ਼ਨ ਕਰਨ ਵਾਸਤੇ, ਗੁਰੂ ਦੇ ਦਰ ਜਾਣ ਵਾਸਤੇ, ਮਨ ਬੇਬਲਦਾ ਹੋਵੇ, ਤੜਫਦਾ ਹੋਵੇ, ਮਨ ਮਨ ਇਉਂ ਤੜਫਦਾ ਹੋਵੇ ਜਿਵੇਂ ਮੱਛੀ ਪਾਣੀ ਤੋਂ ਬਾਹਰ ਰੱਖ ਦਈਏ ਤੇ ਤੜਫਦੀ ਨਾ ਵੀ ਮੈਨੂੰ ਪਾਣੀ ਵਿੱਚ ਛੱਡੋ, ਇਸ ਤਰ੍ਹਾਂ ਮਨ ਤੜਫਦਾ ਹੋਵੇ ਵੀ ਮੈਂ ਗੁਰੂ ਕੋਲ ਜਾਣਾ ਹੈ। ਤੇ ਫਿਰ ਜਦੋਂ ਉਹ ਤੜਫ ਜਿਹੜੀ ਹੈ ਨਾ ਅਸਲੀ ਰੱਬ ਨਾਲ ਮਿਲਾਉਂਦੀ। ਹੁਣ ਸਿੱਖਾਂ ਨੂੰ ਅੰਦਰੋਂ ਤੜਫ ਹੈ ਵੀ ਗੁਰੂ ਦੇ ਦਰਸ਼ਨ ਕਰਨੇ ਨੇ, ਤੇ ਜਿਉਂ-ਜਿਉਂ ਕਦਮ ਦਰ ਕਦਮ ਵੱਧਦੇ ਨੇ ਤਿਉਂ-ਤਿਉਂ ਐ ਸਮਝ ਆਉਂਦੀ ਵੀ ਥੋੜਾ ਜਿਹਾ ਪੈਂਡਾ ਰਹਿ ਗਿਆ, ਵੀ ਆਹ ਹੁਣ ਆ ਗਏ ਗੁਰੂ ਦੇ ਦਰ ਤੇ, ਹੁਣ ਗੋਇੰਦਵਾਲ ਪਹੁੰਚੇ ਲੈ, ਹੁਣ ਗੁਰੂ ਦੇ ਦੀਦਾਰੇ। ਇੰਨਾ ਚਾਅ ਅੰਦਰ ਵੀ ਉਹ ਆਨੰਦ ਦੇ ਵਿੱਚ ਐਸੇ ਟਿਕੇ ਨੇ, ਆਨੰਦ ਨਾਲ ਨਾਲੇ ਗਾਉਂਦੇ ਆਉਂਦੇ ਨੇ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ।
ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ।
ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ।
ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ।
ਐਸਾ ਮਨ ਵਿੱਚ ਚਾਅ ਚੜਿਆ ਵੀ ਕਦੋਂ ਸਮਾਂ ਆਵੇ ਤੇਰੇ ਦੀਦਾਰ ਹੋਣ, ਕਦੋਂ ਟਾਈਮ ਆਵੇ, ਕਦੋਂ ਵਕਤ ਆਵੇ ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਤੁਹਾਡੇ ਸੁੰਦਰ ਚਿਹਰੇ ਦੇ ਦਰਸ਼ਨ ਹੋਣ ਤੇ ਦਰਸ਼ਨ ਕਰਕੇ ਮਨ ਠੰਡਾ ਠਾਰ ਹੋ ਜਾਵੇ। ਜਿਵੇਂ ਚਕੋਰ ਤਰਸਦੀ ਹੈ ਨਾ ਚੰਦਰਮੇ ਦੇ ਦੀਦਾਰ ਕਰਨ, ਕਹਿੰਦੇ ਚਕੋਰ ਜਦੋਂ ਵੇਖਦੀ ਹੈ ਨਾ ਤੇ ਜੇ ਘੁੰਮਦੀ ਹੋਵੇ ਨਾ ਤੇ ਉਹਦੀ ਧੌਣ ਉੱਥੇ ਹੀ ਟਿਕੀ ਹੁੰਦੀ ਹੈ, ਆਪ ਤੇ ਘੁੰਮੀ ਜਾਏਗੀ ਪਰ ਧੌਣ ਉੱਥੇ ਹੀ ਖਲੋਤੀ ਰਹੇਗੀ। ਇਸ ਤਰ੍ਹਾਂ ਚਾਅ ਚੜ ਜਾਂਦਾ ਹੈ ਗੁਰੂ ਦੇ ਦੀਦਾਰੇ ਕਰਨ, ਥੱਕਦੇ ਨਹੀਂ ਸਿੱਖ, ਚੌਂਕੜੇ ਮਾਰ ਮਾਰ ਸਤਿਗੁਰ ਦੇ ਸਨਮੁਖ ਦੀਦਾਰੇ ਹੀ ਕਰੀ ਜਾਂਦੇ ਨੇ, ਦਰਸ਼ਨ ਹੀ ਕਰੀ ਜਾਂਦੇ ਨੇ। ਇਸ ਤਰ੍ਹਾਂ ਚਾਅ ਤੇ ਸੰਗਤ ਆ ਰਹੀ ਹੈ, ਮਨ ਵਿੱਚ ਚਾਅ ਹੋਇਆ ਕਦੋਂ ਵਕਤ ਆਵੇਗਾ ਜਦੋਂ ਗੁਰੂ ਦੇ ਦੀਦਾਰੇ ਹੋਣਗੇ।
ਬੀਤੀ ਸਿਸਰ ਬਸੰਤ ਪ੍ਰਕਾਸ਼ਾ, ਸੋਮਨ ਸੋ ਬਨ ਉਪ ਬਣੇ ਵਿਕਾਸਾ।
ਅੰਦਰ ਦੀ ਜਿਹੜੀ ਹਲਚਲ ਸੀ ਨਾ ਉਹ ਬਤੀਤ ਹੋ ਗਈ। ਇਉਂ ਕਹਿ ਲੋ ਗੁਰੂ ਦੇ ਦਰ ਆਉਂਦਿਆਂ ਆਉਂਦਿਆਂ ਮਨ ਏਡਾ ਆਨੰਦ ਵਿੱਚ ਹੋ ਗਿਆ, ਵਿਸਰ ਗਿਆ, ਸਭ ਕੁਝ ਵਿਸਰ ਗਿਆ। ਤੇ ਗੁਰੂ ਦੇ ਜਦੋਂ ਦੀਦਾਰ ਕੀਤੇ ਨਾ, ਮਨ ਵਿੱਚ ਪ੍ਰਕਾਸ਼ ਹੋ, ਮਨ ਆਨੰਦ ਨਾਲ ਖਿੜ ਗਿਆ, ਮਨ ਐਸਾ ਆਨੰਦ ਵਿੱਚ ਵੱਜਿਆ ਕਿ ਅੰਦਰ ਆਨੰਦ ਹੀ ਆਨੰਦ ਭਰ ਗਿਆ। ਇੱਥੇ ਆਪਾਂ ਸਮਾਪਤੀ ਕਰਦੇ ਹਾਂ। ਇੱਥੋਂ ਵਿਚਾਰ ਕੱਲ ਨੂੰ ਪ੍ਰਸੰਗ ਆਰੰਭਾਂਗੇ, ਕਿਵੇਂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦੀਦਾਰੇ ਕਰਦੀ ਸੰਗਤ ਆ, ਕੀ ਸਤਿਗੁਰ ਦਾ ਉਪਦੇਸ਼ ਹੈ, ਕਿਉਂਕਿ ਸਮਾਂ ਬਹੁਤ ਹੋ ਗਿਆ, ਸਮਾਂ ਇਜਾਜ਼ਤ ਨਹੀਂ ਦਿੰਦਾ। ਰਹਿੰਦਾ ਪ੍ਰਸੰਗ ਆਪ ਜੀ ਨਾਲ ਅਗਲੇ ਦੀਵਾਨਾਂ ਵਿੱਚ ਸਾਂਝ ਪਾਵਾਂਗੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਵਿਸਾਖੀ ਮਨਾਉਣ ਵਾਸਤੇ ਸੰਗਤ ਦੂਰ ਦੁਰਾਡਿਆਂ ਤੋਂ, ਨਗਰਾਂ ਖੇੜਿਆਂ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਬੜੇ ਚਾਅ ਨਾਲ ਭੇਟਾਵਾਂ ਲੈ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਘਰ ਆ ਰਹੇ ਨੇ। ਸਤਿਗੁਰ ਕਿਰਪਾ ਕਰਨ ਮਹਾਰਾਜ, ਸਾਡੇ ਅੰਦਰ ਵੀ ਉਹ ਚਾਅ ਪੈਦਾ ਹੋ ਜਾਵੇ, ਸਾਡੇ ਅੰਦਰ ਵੀ ਉਹ ਖਿੱਚ ਪੈਦਾ ਹੋਵੇ, ਸਾਡੇ ਅੰਦਰ ਵੀ ਉਹ ਭਾਵਨਾ ਪੈਦਾ ਹੋਵੇ ਜਿਹੜੀ ਭਾਵਨਾ ਨਾਲ ਅਸੀਂ ਪ੍ਰਮਾਤਮਾ ਨਾਲ ਇੱਕ ਮਿੱਕ ਹੋ ਜਾਈਏ। ਸੋ ਆਓ ਰਲ ਕੇ ਅਰਦਾਸ ਕਰੀਏ ਗੁਰੂ ਦੇ ਚਰਨਾਂ 'ਚ, ਮਹਾਰਾਜ ਕਿਰਪਾ ਕਰਿਓ, ਸਾਡੇ ਮਨ ਵਿੱਚ ਚਾਅ ਭਰ ਦਿਓ, ਤੁਹਾਡੇ ਦਰ ਨੂੰ ਆਈਏ ਤੇ ਸਾਡੇ ਮਨ ਵਿੱਚ ਚਾਅ ਭਰ ਜਾਵੇ, ਸਾਡੇ ਮਨ ਜਿਹੜੇ ਨੇ ਖਿੜ ਜਾਣ ਅੰਦਰੋਂ, ਕਿਉਂਕਿ ਚਿਹਰੇ ਵੀ ਸੁੱਕੇ ਪਏ ਨੇ, ਹਿਰਦੇ ਵੀ ਸੁੱਕੇ ਪਏ ਨੇ, ਹਰਿਆਲੀ ਨਹੀਂ ਹੈਗੀ ਅੰਦਰ, ਰਸ ਨਹੀਂ ਹੈਗਾ। ਰਸ ਕਿਵੇਂ ਭਰਿਆ ਜਾਣਾ ਹੈ? ਚਾਅ ਨਾਲ। ਚਾਅ ਉਦੋਂ ਆਉਣਾ ਜਦੋਂ ਗੁਰੂ ਨੇ ਕਿਰਪਾ ਕਰ ਦੇਣੀ। ਆਪਾਂ ਭਾਵਨਾ ਨਾਲ ਤੁਰੀਏ ਗੁਰੂ ਵੱਲ, ਇੱਕ ਕਦਮ ਤੁਰਾਂਗੇ, ਗੁਰੂ ਕਰੋੜਾਂ ਕਦਮ ਲੈਣ ਆਉਂਦਾ। ਜੇ ਮਨ ਵਿੱਚ ਭੋਰਾ ਕੁ ਪਿਆਰ ਬਣਾਵਾਂਗੇ ਨਾ, ਤੇ ਗੁਰੂ ਨੇ ਭਰ ਦੇਣਾ ਮਨ ਪਿਆਰ ਨਾਲ, ਚਾਅ ਨਾਲ ਭਰ ਦੇਣਾ। ਪਰ ਸਾਨੂੰ ਤੇ ਇੱਕ ਬੂੰਦ ਤਾਂ ਤੁਰਨਾ ਪਵੇਗਾ ਨਾ, ਇੱਕ ਕਦਮ ਤੇ ਤੁਰਨਾ ਪਵੇਗਾ ਨਾ। ਤੇ ਜੇ ਆਪਾਂ ਤੁਰੇ ਨਾ, ਤੇ ਫਿਰ ਗੁਰੂ ਸਾਹਿਬ ਵੀ ਕੀ ਕਰ ਕਰਨਗੇ? ਇਸ ਕਰਕੇ ਭਾਈ ਤੁਰੀਏ ਗੁਰੂ ਵੱਲ, ਮਨ ਕਰਕੇ ਵੀ ਤੁਰੀਏ, ਤਨ ਕਰਕੇ ਵੀ ਤੁਰੀਏ। ਜਦੋਂ ਮਨ ਤੇ ਤਨ ਕਰਕੇ ਤੁਰਾਂਗੇ ਨਾ, ਗੁਰੂ ਨੇ ਬਾਕੀ ਰਹਿਮਤ ਆਪੇ ਕਰ ਦੇਣੀ ਹੈ। ਸੋ ਆਓ ਭਾਵਨਾ ਨਾਲ ਅਰਦਾਸ ਕਰੀਏ, ਦਾਤਾ ਆਪ ਕਿਰਪਾ ਕਰੋ, ਅਸੀਂ ਤਨ ਮਨ ਕਰਕੇ ਤੁਹਾਡੇ ਚਰਨਾਂ ਵਿੱਚ ਜੁੜ ਜਾਈਏ, ਤਨ ਮਨ ਕਰਕੇ ਤੁਹਾਡੇ ਤੱਕ ਪਹੁੰਚ ਜਾਈਏ, ਇਹ ਕਿਰਪਾ ਕਰੋ। ਸਾਰੇ ਰਲ ਕੇ ਅਰਦਾਸ ਕਰੀਏ। ਬੇਅੰਤ ਭੁੱਲਾਂ ਹੋ ਜਾਂਦੀਆਂ ਨੇ ਗੁਰੂ ਦਾ ਇਤਿਹਾਸ ਗਾਉਂਦਿਆਂ, ਖਿਮਾ ਕਰ ਦੇਣਾ, ਅੱਗੇ ਤੋਂ ਸੁਮੱਤ ਬਖਸ਼ਣੀ। ਭਾਵਨਾ ਸਹਿਤ ਗੁਰੂ ਦੇ ਚਰਨਾਂ ਵਿੱਚ ਜੁੜ ਕੇ ਦਾਸਾਂ ਨੂੰ ਅਸੀਸ ਦਿੰਦੇ ਹੋਏ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ